ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੇਗ ਪਰਖ ਲੈ, ਤੇਗ ਕੋਈ ਇੱਕ ਦੋ ਨਹੀਂ, ਪਰਖ ਲੈ 100 ਤੇਗਾਂ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ। ਉਹ ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਪਰਖਦਾ ਰਿਹਾ ਸੀ ਤੇਰਾ ਪਿਓ ਤੇਗਾਂ। ਉਹ ਹੁਣ ਵੇਖੀਂ ਆਉਣ ਵਾਲੇ ਭਵਿੱਖ ਅੰਦਰ ਮੇਰੇ ਲਾਲ ਨੇ ਵਾਹੁਣੀਆਂ ਉਹ ਤੇਗਾਂ। ਓਏ ਉਹਦੀ ਤੇਗ ਤੋਂ ਜਿਹੜੀ ਤੇਗ ਨਿਕਲੂ, ਉਹ ਰੰਗਿਆ, ਉਹ ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ, ਉਹ ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਬੋਲੇ ਸੋ ਨਿਹਾਲ।
ਚਲਾਓ ਵੀਰੇ, ਚਲਾਓ। ਛੱਡ ਦੋ ਪਿਆਰੇ, ਛੱਡ ਦੋ। ਸਾਊਂਡ ਵਾਲੇ ਵੀਰ।
ਸਾਊਂਡ ਚਲਾਓ ਜੀ। ਉਹ ਸਾਊਂਡ ਚਲਾਓ ਵੀਰੇ। ਸਮਾਪਤੀ ਨਹੀਂ ਕੀਤੀ, ਸ਼ੁਰੂਆਤ ਕੀਤੀ ਹੈ। ਵੀਰੇ ਥੱਲੇ ਉਤਰੋ ਯਾਰ ਸਾਊਂਡ ਤੋਂ।
ਗੱਲ ਹੈ ਵੀਰੇ ਯਾਰ।
ਵੱਡੇ ਭਾਈ, ਕਿਸੇ ਵੀ ਟਰਾਲੀ ਦੇ ਨਾਲ, ਸਾਊਂਡ ਵਾਲੇ ਵੀਰ ਦੇ ਨਾਲ ਦੂਜੇ ਵੀਰ ਸਾਰੇ ਨਾ ਧੱਕਾ ਕਰਿਆ ਕਰੋ। ਵਾਹ, ਨਹੀਂ ਰੀਸਾਂ ਤੇਰੀਆਂ ਅਰਸ਼ਦੀਪ ਸਿੰਘ ਤੇਗਾਂ ਭਾਈ। ਵਾਹ ਜੀ ਵਾਹ। ਵਾਹ, ਵਾਹ, ਨਹੀਂ ਰੀਸਾਂ ਤੇਰੀਆਂ। ਵਾਹ ਜੀ ਵਾਹ, ਨਹੀਂ ਰੀਸਾਂ ਤੇਰੀਆਂ।
ਜਾਇਆ ਪਿਸ਼ਾਬ ਕਰਨ ਜਾ ਕੇ ਪਰਾਂ ਦੀ ਤੇ ਪਰਲੇ ਘਰੇ ਜਾਇਆ ਨਾ ਭੱਜ ਕੇ।
ਸ਼ਾਬਾਸ਼।
ਛੱਡ ਦਿਆ ਕਰੋ, ਪਾਸੇ ਹੋ ਜਾ ਕਰੋ, ਪਾਸੇ ਹੋ, ਪਾਸੇ। ਵਾਹ ਜੀ ਵਾਹ, ਵਾਹ ਵਾਹ, ਖਿੱਚ ਕੇ। ਵਾਹ ਜੀ ਵਾਹ, ਵਾਹ ਜੀ ਵਾਹ। ਨਹੀਂ ਰੀਸਾਂ ਤੇਰੀਆਂ, ਕੋਈ ਰੀਸਾਂ। ਬੋਲੇ ਸੋ ਨਿਹਾਲ। ਵਾਹ ਜੀ ਵਾਹ, ਸ਼ਾਬਾਸ਼। ਵਾਹ ਵਾਹ ਵਾਹ, ਕਮਲਦੀਪ ਸਿੰਘ। ਵਾਹ ਜੀ ਵਾਹ, ਵਾਹ ਜੀ ਵਾਹ, ਸ਼ਾਬਾਸ਼। ਵਾਹ ਜੀ ਵਾਹ, ਵਾਹ ਕੁਲਵਿੰਦਰ ਸਿੰਘ, ਰੀਸਾਂ ਤੇਰੀਆਂ, ਸ਼ਾਬਾਸ਼ ਹਰਪ੍ਰੀਤ ਸਿੰਘ। ਵਾਹ, ਪੈਂਦੀ ਤਾਂ ਪੈਣ ਹਰਪ੍ਰੀਤ, ਹੈਰੀ ਸਿੰਘ ਜਾਣ ਨਾ ਮਾਰੀ ਤੇ ਪੈਂਦੀ।
ਉਹ ਨਹੀਂ ਰੀਸਾਂ ਤੁਹਾਡੀਆਂ।
ਵਾਹ ਜੀ ਵਾਹ, ਵਾਹ ਗੁਰਦੇਵ ਸਿੰਘ, ਨਹੀਂ ਰੀਸਾਂ ਤੇਰੀਆਂ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਵਾਹ ਜੀ ਵਾਹ।
ਵੱਡੀ।
ਮੈਂ ਬਾਤ ਕਰ ਲਾਂਗੇ, ਇੱਕ ਵਾਰ ਰੱਖੋ, ਬਾਅਦ ਚ। ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਜੀ ਦੀ ਸੀਸ ਤਲੀ ਤੇ ਰੱਖਣਾ ਜਾਣਦੇ ਹਾਂ। ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਸਾਧ ਸੰਗਤ ਜੀਓ, ਜਿਹੜੇ ਬੱਚੇ ਐ ਸਾਰੇ ਇਹ ਪੜ੍ਹਦੇ ਐ। ਇਹ ਬੱਚਾ ਜਿਹੜਾ ਅਰਸ਼ਦੀਪ ਸਿੰਘ ਹੈ, ਦੇਸੂ ਮਲਕਾਣੀ ਸਕੂਲ ਚ ਪੜ੍ਹਦਾ ਹੈ, 95% ਨੰਬਰ ਲੈ ਕੇ ਪੂਰੇ ਔਢਾ ਬਲਾਕ ਦੇ ਵਿੱਚੋਂ ਫਸਟ ਆਇਆ ਹੈ। ਹਰ ਰੋਜ਼ ਸਵੇਰ ਗੁਰਦੁਆਰਾ ਸਾਹਿਬ ਦੀ ਹਾਜ਼ਰੀ ਹੈ, ਨਾਲ ਨੈਸ਼ਨਲ ਦੇ ਵਿੱਚ ਅੰਡਰ 17 ਦੇ ਵਿੱਚ ਖੇਡਦੇ ਆ ਬੱਚੇ, 90-90% ਨੰਬਰ ਲੈ ਕੇ ਪਾਸ ਹੁੰਦੇ ਆ। ਜੇ ਕਿਸੇ ਵੀਰ ਦੇ ਮਨ ਦੇ ਵਿੱਚ ਵਹਿਮ ਹੋਵੇ ਕਿ ਸੁਬਾਹ ਗੁਰਦੁਆਰਾ ਸਾਹਿਬ ਦਾ ਸਪੀਕਰ ਬੱਚਿਆਂ ਨੂੰ ਤੰਗ ਕਰਦਾ ਹੈ, ਮੈਂ ਦਾਅਵੇ ਨਾਲ ਕਹਿਣਾ ਹੈ ਕਿ ਬੱਚਾ 8 ਕਿੱਲੇ ਖੇਤੀ ਦੇ ਨਾਲ ਚਾਰ ਪਸ਼ੂਆਂ ਨੂੰ ਪੱਠੇ ਪਾ ਕੇ ਵੀ ਅਸੀਂ ਫਿਰ ਵੀ ਬੱਚੇ ਨੇ 94% ਨੰਬਰ ਪ੍ਰਾਪਤ ਕੀਤੇ ਹੈ। ਦੇਸੂ ਮਲਕਾਣੀ ਸਕੂਲ ਤੋਂ ਜਾ ਕੇ 2854 ਸਕੂਲ ਦਾ ਕੋਡ ਹੈ, ਕੱਢ ਲਓ ਅਰਸ਼ਦੀਪ ਸਿੰਘ ਦੇ ਨਾਮ ਤੋਂ ਪਿਛਲੀ ਵਾਰ 10ਵੀਂ ਚੋਂ, ਔਰ ਹੁਣ IIT ਦੀ ਤਿਆਰੀ ਕਰ ਰਿਹਾ ਹੈ। ਸਾਰਾ ਹਿੰਦੀ ਮੀਡੀਅਮ ਦਾ ਪੜ੍ਹਿਆ ਬੱਚਾ ਹੈ, ਇੰਗਲਿਸ਼ ਦੇ ਵਿੱਚ ਤਿਆਰੀ ਕਰ ਰਿਹਾ ਹੈ। ਵਿਰਲੇ ਬੱਚੇ ਹੁੰਦੇ ਆ, ਇਹੋ ਜਿਹੀ ਗੱਲ ਨਹੀਂ ਕਿ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਆ, ਪਰ ਇਹ ਬਹਾਨਾ ਮਾਰਨਾ ਸੁਬਾਹ ਵੀ ਗੁਰਦੁਆਰਾ ਸਾਹਿਬ ਦੀ ਬਾਣੀ ਤੰਗ ਕਰਦੀ ਹੈ, ਪਰ ਜਿੱਦੇ ਉਹ ਤੰਗ ਕਰਨ ਲੱਗ ਜਾਂਦੀ ਹੈ, ਸੱਚੀ ਮੁੱਚੀ ਕਿਸੇ ਦਾ ਵੀਰ, ਭਰਾ, ਭੈਣ ਪੁੱਠੇ ਕੰਮਾਂ ਦੇ ਵਿੱਚ ਪੈ ਜਾਂਦਾ ਹੈ, ਨਸ਼ਿਆਂ ਦੇ ਵਿੱਚ ਪੈ ਜਾਂਦਾ ਹੈ, ਫਿਰ ਉਸੇ ਗੁਰੂ ਘਰ ਜਾ ਕੇ ਅਸੀਂ ਮੱਥੇ ਟੇਕਦੇ ਹਾਂ, ਮਿੰਨਤਾਂ ਕਰਦੇ ਹਾਂ ਕਿ ਬਾਬਾ ਜੀ, ਇਸ ਗਰਕ ਚੋਂ ਕੱਢੋ, ਨਰਕ ਚੋਂ ਕੱਢੋ। ਜੰਮਦੇ ਬੱਚਿਆਂ ਨੂੰ, ਜੰਮਦੀ ਪਨੀਰੀ ਨੂੰ ਸਿੱਖੀ ਨਾਲ ਜੋੜੋ, ਬਾਣੀ ਨਾਲ ਜੋੜੋ, ਬਾਣੀ ਨਾਲ ਜੋੜੋ, ਤਾਂ ਕਿ ਆਉਣ ਵਾਲੇ ਭਵਿੱਖ ਦੇ ਅੰਦਰ ਸਾਡੀ ਕੌਮ ਪੰਜਾਬੀ, ਪੰਜਾਬੀਅਤ, ਪੰਜਾਬ ਬਚ ਸਕੇ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਘਰ ਘਰ ਦੇ ਵਿੱਚ ਫਤਿਹਗੜ੍ਹ ਸਾਹਿਬ ਬਣ ਸਕੇ। ਹਾਂਜੀ, ਵਾਹਿਗੁਰੂ ਜੀ।